ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਇੱਕ ਕੋਟੀ ਪਾਈ, ਫਰਾਕ ਪਾਈ ਹੈ ਜੀ ਬੱਚੇ ਦੇ, ਮਤਲਬ ਇਸ ਡਿਜ਼ਾਈਨ ਨਾਲ ਦੀ। ਹੁਣ ਆਪਾਂ ਇਹਦੇ ਨਾਲ ਦੀ ਮਤਲਬ ਕੈਪ ਪਾਉਣ ਲੱਗੇ, ਸਮਝ ਲਓ ਟੋਪੀ। ਟੋਪੀ ਬੁਣਨ ਲੱਗੀ ਹਾਂ ਜੀ। ਇਹਦੇ ਵਿੱਚ ਆਪਾਂ ਕੀ ਕਰਨਾ, ਸ਼ੁਰੂ ਦੇ ਵਿੱਚ ਇਸ ਤਰ੍ਹਾਂ ਮਤਲਬ ਇਹਨੂੰ ਉਹ ਕਰਨਾ ਹੈਗਾ, ਜਿਵੇਂ ਆਹ ਪੰਦਰਾਂ ਕੁੰਡੇ ਸ਼ੁਰੂ ਦੇ ਆਪਾਂ ਪੁੱਠੇ ਪਾਉਣੇ ਆ ਜੀ, ਪੰਦਰਾਂ ਕੁੰਡੇ। ਫਿਰ ਆਪਾਂ ਪਿੱਛੇ ਧਾਗਾ ਕਰਨਾ, ਦੋਵਾਂ ਤੋਂ ਇੱਕ ਬਣਾਉਣਾ। ਇਹ ਸਿਰਫ ਡਿਜ਼ਾਈਨਿੰਗ ਵਾਸਤੇ ਹੈ। ਆਹ ਯਾਰ ਦੋਵਾਂ ਤੋਂ ਇੱਕ ਇੱਕ ਬਣਾਈ, ਇਹ ਡਿਜ਼ਾਈਨਿੰਗ ਵਾਸਤੇ ਹੈ। ਉਹ ਤੋਂ ਬਾਅਦ ਆਪਾਂ ਕੀ ਕਰਨਾ ਜੀ, ਫਿਰ ਆਪਾਂ ਪਾਉਣੇ ਹੈਗੇ ਆ ਗਿਆਰਾਂ, ਮਤਲਬ ਇਸ ਤਰ੍ਹਾਂ ਉਹੀ ਡਿਜ਼ਾਈਨ ਧਰਨਾ ਜਿਹੜਾ ਆਪਾਂ ਕੋਟੀ ਵਿੱਚ ਡਿਜ਼ਾਈਨ ਪਾਇਆ, ਉਹੀ ਡਿਜ਼ਾਈਨਿੰਗ ਧਰਨੀ ਹੈ। ਤਕਰੀਬਨ ਗਿਆਰਾਂ ਕੁ ਜੋਟਿਆਂ ਦਾ ਡਿਜ਼ਾਈਨ ਹੈ ਇਹ। ਬਾਕੀ ਕੁੰਡੇ ਇੱਧਰਲੇ ਪੁੱਠੇ ਕਰ ਲਓ, ਕੇਰਾਂ ਆਪਾਂ ਵਿਚਾਲੇ ਤੋਂ ਕਰਕੇ ਉਵੇਂ ਹੀ ਇੱਥੇ ਕਰਕੇ ਦੋਵੇਂ ਪਾਸੇ ਮੋਰੀ ਬਣਾ ਲਓ। ਇੱਧਰੋਂ ਦੋਵਾਂ ਤੋਂ ਇੱਕ ਕਰ ਲਿਆ, ਇੱਧਰੋਂ ਕਰ ਲਿਆ ਨਾ ਜੀ, ਇਸ ਪਾਸਿਓਂ ਕਰ ਲਿਆ, ਦੋਨੇ ਪਾਸੇ ਉਵੇਂ ਸ਼ੁਰੂਆਤ ਹੋ ਜੂਗੀ ਇਹਦੀ। ਗਿਆਰਾਂ ਕੁ ਜੋਟੇ ਇਹ ਬਣਦੇ ਆ। ਉਹ ਤੋਂ ਬਾਅਦ ਆਪਾਂ ਕੀ ਕਰਨਾ ਜੀ, ਆਹ ਵਾਲਾ ਫਿਰ ਉਵੇਂ ਪਿੱਛੇ ਧਾਗਾ ਕਰੋ, ਫਿਰ ਮੂਹਰੇ ਮਤਲਬ ਬਣਾਉਣ ਬੁਣਨੇ ਪੁੱਠੇ ਹੀ ਹੈ, ਦੋਵਾਂ ਤੋਂ ਇੱਕ ਕਰਨਾ। ਜਿਵੇਂ ਆਪਾਂ ਮੰਨ ਲਓ ਆਹ ਹੁਣ ਦੇਖੋ, ਜਿਵੇਂ ਹੁਣ ਆਪਣਾ ਆਹ ਆਹ ਹਰੇਕ ਵਾਰੀ ਆਪਾਂ ਕਿੱਥੇ ਕਰਨਾ ਦੋਵਾਂ ਤੋਂ ਇੱਕ। ਜਿਵੇਂ ਆਹ ਕੁੰਡਾ ਆ ਜਾਂਦਾ ਆਪਣਾ ਮੋਰੀ ਵਾਲਾ, ਜਿੱਥੇ ਆਪਾਂ ਆਹ ਵਾਲਾ ਉਵੇਂ ਪਤਾ ਲੱਗਦਾ ਵੀ ਇਸ 'ਤੇ ਮੋਰੀ ਬਣ ਰਹੀ ਹੈ ਵਾਰੀ ਵਾਰੀ। ਇਹਨੂੰ ਆਪਾਂ ਪਿੱਛੇ ਕਰਕੇ ਧਾਗਾ, ਫਿਰ ਇਹਨੂੰ ਆਪਾਂ ਦੋਵਾਂ ਤੋਂ ਇੱਕ ਆਪਦੇ ਵੱਲ ਨੂੰ, ਆਪਦੇ ਵੱਲ ਨੂੰ, ਮੂਹਰ ਵੱਲ ਨੂੰ, ਆਪਣੇ ਵੱਲ ਨੂੰ ਦੋਵਾਂ ਤੋਂ ਇੱਕ ਕਰਕੇ ਉੱਤੋਂ ਦੀ ਕਰਕੇ ਐ ਮੋਰੀ ਬਣਾ ਦੇਣੀ ਹੈ। ਬਾਕੀ ਸਾਰੇ ਪੁੱਠੇ ਬੁਣਨੇ ਆ, ਪੁੱਠੀ ਸਿਲਾਈ ਪੁੱਠੀ ਬੁਣਨੀ ਹੈ। ਅਖੀਰ ਦੇ ਉੱਤੇ ਕੁੰਡੇ ਹੈਗੇ ਆ ਤੇਰਾਂ, ਅਖੀਰ ਦੇ ਉੱਤੇ ਉੱਤੇ ਤੇਰਾਂ ਕੁੰਡੇ ਆ ਜੀ। ਹੁਣ ਆਪਾਂ ਕਿਹੜਾ ਸ਼ੁਰੂਆਤ ਕਰਤੀ ਹੈ, ਆਹ ਪੰਦਰਾਂ ਕੁੰਡੇ ਜੀ ਸ਼ੁਰੂ 'ਚ, ਆਹ ਪੰਦਰਾਂ, ਫਿਰ ਆਪਾਂ ਦੋਵਾਂ ਤੋਂ ਮੋਰੀ, ਫਿਰ ਆਪਾਂ ਆਹ ਗਿਆਰਾਂ ਜੋਟਿਆਂ ਵਿੱਚ ਆਪਾਂ ਡਿਜ਼ਾਈਨ ਧਰਿਆ, ਜਿਹੜਾ ਡਿਜ਼ਾਈਨ ਆਪਾਂ ਫਰਾਕ ਵਿੱਚ ਪਾਇਆ ਉਹੀ ਉਹ ਡਿਜ਼ਾਈਨ ਆਪਾਂ ਇੱਥੇ ਧਰਨਾ ਹੈ। ਉਹ ਤੋਂ ਬਾਅਦ ਫਿਰ ਆਪਾਂ ਪਿੱਛੇ ਧਾਗਾ ਕਰਕੇ ਜਿਵੇਂ ਹੁਣ ਬਣਾ ਕੇ ਦਿਖਾਈ ਦੋਵਾਂ ਤੋਂ ਇੱਕ ਮੋਰੀ। ਇਹ ਇਹ ਸਿਰਫ ਡਿਜ਼ਾਈਨ, ਆਹ ਸਿਰਫ ਡਿਜ਼ਾਈਨਿੰਗ ਵਾਸਤੇ ਹੈ ਵੀ ਆਹ ਨਾਲ ਨਾਲ ਜਦੋਂ ਬੱਚੇ ਦੀ ਆ ਟੋਪੀ ਗੋਲ ਬਣ ਜੂਗੀ, ਉਦੋਂ ਆਹ ਵਾਲੀ ਚੀਜ਼ ਹੈ ਜਿਹੜੀ ਆ ਡਿਜ਼ਾਈਨਿੰਗ ਹੈ ਬਹੁਤ ਸੋਹਣੀ ਲੱਗਦੀ ਹੈ, ਕਿਉਂਕਿ ਇਹ ਚਾਰ ਚੁਫੇਰੇ ਆ ਜਾਂਦੀ ਗੋਲ ਘੇਰੇ 'ਚ। ਹੁਣ ਆਪਾਂ ਕੀ ਕਰਨਾ ਜੀ, ਜਦੋਂ ਆਪਾਂ ਆਹ ਮੈਂ ਤਿੰਨ ਬਣਾ ਲਏ, ਇੱਕ ਤੇ ਦੋ ਤੇ ਤਿੰਨ, ਮੈਨੂੰ ਲੱਗਦਾ ਵੀ ਇਹ ਮਤਲਬ ਤਿੰਨ ਚਾਰ ਸਾਲ ਬੱਚਿਆਂ ਦੇ ਆਰਾਮ ਨਾਲ ਇਹ ਟੋਪੀ ਆਊਗੀ। ਇਹ ਆਪਾਂ ਤਿੰਨ ਬਣਾ ਲਏ ਜੀ। ਉਦੋਂ ਬਾਅਦ ਫਿਰ ਆਪਾਂ ਇੱਧਰੋਂ ਜਿਹੜੇ ਪੰਜ ਪੰਦਰਾਂ ਕੁੰਡੇ ਸੀ, ਜਿੱਧਰ ਆਪਾਂ ਸ਼ੁਰੂਆਤ ਕੀਤਾ ਹੈ, ਆਪਣਾ ਸਿੱਧਾ ਪਾਸਾ ਵਾਲਾ ਸ਼ੁਰੂਆਤ ਕੀਤੀ ਹੈ, ਪੰਦਰਾਂ ਕੁੰਡੇ ਇੱਕ ਵਾਰੀ ਘਟਾ ਦਿਓ, ਇੱਕ ਵਾਰੀ ਘਟਾ ਦਿਓ। ਤੇ ਹੁਣ ਆਪਾਂ ਮਤਲਬ ਇੱਕ ਦੋ ਤਿੰਨ, ਤਿੰਨ ਕੀ ਹੋਰ ਬੁਣਾਂਗੇ ਜਿਹੜੇ ਆਪਣੇ ਮੱਥੇ 'ਤੇ ਆ ਜਾਏ, ਇਹ ਚੀਜ਼ ਜਿਹੜੀ ਮੱਥੇ 'ਤੇ ਆਊਗੀ ਇਸ ਤਰ੍ਹਾਂ ਇਹ। ਠੀਕ ਹੈ ਜੀ। ਅੱਗੇ ਮੈਂ ਤੁਹਾਨੂੰ ਜਦੋਂ ਅੱਗੇ ਥੋੜ੍ਹਾ ਹੋਰ ਬੁਣ ਲਿਆ, ਫਿਰ ਉਹ ਮੈਂ ਤੁਹਾਨੂੰ ਬੁਣਨ ਤੋਂ ਬਾਅਦ ਫਿਰ ਤੁਹਾਨੂੰ ਦੁਬਾਰਾ ਦੱਸਦੀ ਵੀ ਕਿ ਤੋਂ ਬਾਅਦ ਆਪਾਂ ਕੀ ਕਰਨਾ। ਹਾਂਜੀ, ਹੁਣ ਆਪਾਂ ਆਹ ਪੰਦਰਾਂ ਕੁੰਡੇ ਘਟਾ ਲਏ ਸੀ ਜੀ, ਇੱਥੋਂ ਪੰਦਰਾਂ ਕੁੰਡੇ ਘਟਾ ਲਏ। ਹੁਣ ਆਪਾਂ ਇੰਨੀ ਆਹ ਚੀਜ਼ ਬੁਣ ਲਈ ਆ, ਸਾਰੀ ਚੀਜ਼ ਜਿਹੜੀ ਮੱਥੇ 'ਤੇ ਆਊਗੀ ਇਹ ਵਾਲੀ।
ਆਹ ਚੀਜ਼ ਸਾਰੀ ਮੱਥੇ 'ਤੇ ਆ ਜਾਊਗੀ। ਹੁਣ ਆਪਾਂ ਪਹਿਲਾਂ ਬੁਣੀ ਸੀ ਇੱਕ ਤੇ ਦੋ ਤਿੰਨ, ਤਿੰਨ ਬਾਅਦ ਆਪਾਂ ਘਟਾਈ ਸੀ ਪੰਦਰਾਂ ਕੁੰਡੇ, ਹੁਣ ਆਪਾਂ ਇੱਕ ਤੇ ਦੋ ਹੋਰ ਬੁਣ ਲਏ। ਆ ਜਿੰਨੇ ਪੁੱਠੇ ਪੁੱਠੇ ਇਹਨਾਂ ਨੂੰ ਆਪਾਂ ਗਿਣਨਾ ਜਿਵੇਂ ਇਹ ਬਸ ਇਹ ਤਾਂ ਇੱਕ ਐਸਟੀਮੇਟ ਆ ਵੀ ਆਪਾਂ ਨੂੰ ਇੰਨੀ ਕੁ ਚਾਹੀਦੀ ਹੈ ਸਾਰੀ ਆਪਣੀ। ਬਾਕੀ ਹੁੰਦਾ ਜੇ ਆਪਣੇ ਬੱਚਾ ਸਾਹਮਣੇ ਹੋਵੇ ਤਾਂ ਆਪਾਂ ਬੱਚੇ ਨੂੰ ਪਤਾ ਹੁੰਦਾ ਵੀ ਕਿੱਡਾ ਕੁ ਸਿਰ ਆ, ਕਿੰਨਾ ਕੁ ਉਹ ਆਊਗਾ। ਇਹਨੇ ਸਾਰਾ ਮਤਲਬ ਘੇਰੇ ਲੋਟ 'ਤੇ ਆ ਜਾਊਗਾ, ਸਾਰਾ ਮੱਥੇ 'ਤੇ ਆਊਗਾ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇੱਕ ਧਾਗਾ ਹੋਰ ਲਓ ਥੋੜ੍ਹਾ ਜਿਹਾ ਛੋਟਾ ਜਿਹਾ, ਉਹਨੂੰ ਇੱਥੇ ਗੰਢ ਮਾਰ ਲਓ। ਗੰਢ ਮਾਰ ਕੇ ਜਿੰਨੇ ਪੰਦਰਾਂ ਕੁੰਡੇ ਆਪਾਂ ਘਟਾਏ ਆ ਨਾ ਜੀ, ਪੰਦਰਾਂ ਫਿਰ ਪਾ ਲਓ ਦੁਬਾਰਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਹੁਣ ਪੰਦਰਾਂ ਕੁੰਡੇ ਆਪਾਂ ਘਟਾਏ ਸੀ ਜੀ, ਆਹ ਕੁੰਡੇ ਪੰਦਰਾਂ ਘਟਾਏ ਸੀ ਜੀ ਆਪਾਂ, ਪੰਦਰਾਂ ਕੁੰਡੇ ਹੀ ਆਪਾਂ ਹੋਰ ਪਾ ਲਏ। ਹੁਣ ਆਪਾਂ ਨੇ ਇਹਨਾਂ ਨੂੰ ਕੀ ਕਰਨਾ, ਉਸੇ ਤਰ੍ਹਾਂ ਇਹਨਾਂ ਨੂੰ ਫਿਰ ਬੁਣ ਲੈਣਾ ਬੁਣ ਲੈਣਾ ਆਪਾਂ। ਹੁਣ ਇਹਨਾਂ ਪੰਦਰਾਂ ਕੁੰਡਿਆਂ ਨੂੰ ਬੁਣੋ। ਜਦੋਂ ਆਪਾਂ ਪੰਦਰਾਂ ਕੁੰਡੇ ਬੁਣ ਲਾਂਗੇ ਉਸੇ ਤਰ੍ਹਾਂ ਬਸ ਹੁਣ ਇਹ ਆਪਣਾ ਫਿਰ ਡਿਜ਼ਾਈਨ ਉਹੀ ਫਿਰ ਚੱਲ ਪਊਗਾ। ਇੱਕ, ਇਹਨਾਂ ਸਾਰਿਆਂ ਨੂੰ ਆਪਦੇ ਵੱਲ ਪੁੱਠੇ ਪੁੱਠੇ ਬੁਣ ਲਓ। ਜਿੰਨੇ ਘਟਾਏ ਸੀ ਆਪਾਂ ਉਨੇ ਹੋਰ ਪਾ ਲਏ। ਇਹ ਇਹ ਦੋਨੇ ਚੀਜ਼ਾਂ ਕੰਮ ਮਤਲਬ ਟੋਪੀ ਦੇ ਇਹ ਬੱਚੇ ਦੇ ਕੰਨ 'ਤੇ ਆ ਜਾਣਗੀਆਂ ਦੋਨੇ ਚੀਜ਼ਾਂ। ਇਹ ਆ ਜਿਹੜੀਆਂ ਆਹ ਜਿਹੜੀ ਆ ਵੀ ਐਂ ਲੋਟ 'ਤੇ ਕੰਨ 'ਤੇ ਆ ਜੂਗੀ, ਇੱਧਰਲੇ ਲੋਟ 'ਤੇ ਕੰਨ 'ਤੇ ਆਊਗੀ। ਇਹਨੇ ਕੰਨ ਕਵਰ ਕਰਨੇ ਬੱਚਿਆਂ ਦੇ। ਇਹ ਜਦੋਂ ਪੂਰੀ ਬਣ ਗਈ ਉਦੋਂ ਪੂਰੀ ਸਮਝ ਆ ਜੂਗੀ। ਹੁਣ ਆਪਾਂ ਪੰਦਰਾਂ ਕੁੰਡੇ ਬੁਣ ਲਏ ਜੀ। ਹੁਣ ਆਪਾਂ ਕੀ ਕਰਨਾ ਜੀ, ਉਵੇਂ ਧਾਗਾ ਕਰੋ ਪਿੱਛੇ, ਜਿਹੜੀ ਚੀਜ਼ ਆਪਣੀ ਆਹ ਮੋਰੀਆਂ ਆਪਣੀਆਂ ਨਾਲ ਨਾਲ ਬਣੀਆਂ ਆਹ ਵਾਲੀ ਡਿਜ਼ਾਈਨ ਵਾਸਤੇ, ਇਹ ਮੋਰੀਆਂ ਆਪਾਂ ਫਿਰ ਬਣਾਉਣੀਆਂ। ਪੰਦਰਾਂ ਕੁੰਡਾ ਪਾ ਕੇ ਉਸ ਤੋਂ ਬਾਅਦ ਧਾਗਾ ਕਰੋ ਪਿੱਛੇ, ਫਿਰ ਇਹਨਾਂ ਨੂੰ ਕਰ ਦਿਓ ਦੋਵਾਂ ਤੋਂ ਇੱਕ। ਹੁਣ ਹਰੇਕ ਸਿਲਾਈ ਜਿਹੜਾ ਇੱਥੇ ਨਾਲ ਨਾਲ ਉਵੇਂ ਜਾਊਗਾ। ਪੰਦਰਾਂ ਕੁੰਡਿਆਂ ਬਾਅਦ ਦੋਵਾਂ ਤੋਂ ਇੱਕ ਕੁੰਡਾ, ਪੰਦਰਾਂ ਕੁੰਡਿਆਂ ਬਾਅਦ ਦੋਵਾਂ ਤੋਂ ਇੱਕ, ਫਿਰ ਆਦੀ ਆਹ ਚੀਜ਼ ਦੁਬਾਰੇ ਬਣਨ ਲੱਗ ਜੂਗੀ ਆਹ ਵਾਲੀ, ਆਹ ਵਾਲੀਆਂ ਮੋਰੀਆਂ। ਆਹ ਹੁਣ ਤੁਸੀਂ ਆਪਾਂ ਇੰਨੀ ਇੰਨੀ ਫਿਰ ਬੁਣ ਲੈਣੀ ਜੀ, ਆਹ ਇੱਕ ਦੋ ਤਿੰਨ, ਤਿੰਨ ਹੋਰ ਬੁਣ ਲੈਣੀ ਆਹ ਵਾਲੀ, ਇੰਨਾ ਟੁੱਕ ਫਿਰ ਬੁਣ ਜੂਗਾ। ਉਹ ਤੋਂ ਬਾਅਦ ਆਪਾਂ ਕੀ ਕਰਨਾ ਜੀ, ਜਿਹੜਾ ਆਪਣੀ ਆਹ ਸਾਈਡ ਹੈ ਇੱਧਰਲੀ ਉਲਟ ਸਾਈਡ ਹੈ, ਇਹਦੇ ਆਪਾਂ ਸਾਰੇ ਨਾਲ ਨਾਲ ਕੁੰਡੇ ਚੱਕਣੇ ਆ ਨਾਲ, ਚਾਹੇ ਚਾਹੇ ਇਹ ਪੰਤਾਲੀ ਜੋਟੇ ਚੱਕੇ ਜਾਣ, ਚਾਹੇ ਪੰਜਾਹ ਜੋਟੇ ਚੱਕੀ ਜਾਣ। ਇਹਨੂੰ ਉਸੇ ਤਰ੍ਹਾਂ ਥੋੜ੍ਹੇ ਥੋੜ੍ਹੇ ਪੁੱਠੇ ਕੁੰਡਿਆਂ 'ਚ ਆਪਾਂ ਆਪਦੀ ਐਸਟੀਮੇਟ ਨਾਲ ਵੰਡ ਕੇ ਤਿੰਨਾਂ ਤੋਂ ਇੱਕ ਇੱਕ ਬਣਾ ਕੇ ਅਤੇ ਮੁੜ ਕੇ ਆਪਾਂ ਬੁਣੀ ਜਾਣਾ ਜੀ। ਬਸ ਫਿਰ ਆਪਣੇ ਅਖੀਰ 'ਤੇ ਜਮਾਂ ਇਹ ਇੱਕ ਰਹਿ ਜੂਗਾ, ਤਿੰਨ ਰਹਿ ਜਾਣਗੇ। ਤਿੰਨ ਤੋਂ ਬਾਅਦ ਇਹ ਮਤਲਬ ਆਪਾਂ ਉਸ ਹਿਸਾਬ ਨਾਲ ਘਟਾ ਦਿੰਦੇ ਹੁੰਦੇ ਵੀ ਜਮਾਂ ਉਹਦਾ ਟੋਪੀ ਦੀ ਜਿਹੜੀ ਉਤਲੀ ਚੁੰਡ ਆ ਜਿਹੜੀ ਉਹ ਬਣ ਜੇ, ਸੈਂਟਰ ਆ ਜੇ, ਸੈਂਟਰ ਬਣ ਜੂਗਾ। ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਸਿਉਂ ਕੇ ਤੁਹਾਨੂੰ ਮੈਂ ਆਪਾਂ ਦੁਬਾਰਾ ਫਿਰ ਉਹ ਸਿਉਂ ਕੇ ਕੰਪਲੀਟ ਕਰ ਦਿਆਂਗੇ। ਹਾਂਜੀ, ਤੁਸੀਂ ਧਾਗਾ ਹੋਰ ਧਾਗਾ ਲੈ ਕੇ ਆਹ ਵਾਲੇ ਕੁੰਡੇ ਪਾਏ ਸੀ ਆਪਾਂ, ਇਹ ਕੁੰਡਿਆਂ ਨੂੰ ਵੀ ਆਪਾਂ ਓਨਾ ਹੀ ਬੁਣ ਲਿਆ ਜਿੰਨਾ ਆਪਾਂ ਇੱਧਰ ਬੁਣਿਆ ਸੀਗਾ, ਜਿੰਨਾ ਆਹ ਬੁਣਿਆ ਸੀਗਾ। ਇਹ ਆਪਣੇ ਆਪ ਇੱਕ ਦੋ ਤਿੰਨ, ਵੈਸੇ ਤਿੰਨ ਗਿਣੇ ਸੀਗੇ, ਆਹ ਵੱਟਾ ਗਿਣ ਲਓ, ਆਹ ਵੱਟਾ ਗਿਣ ਲਓ, ਉਨੀਆਂ ਵੱਟਾਂ ਇੱਧਰ ਬਣਾ ਲਓ ਇਸ ਪਾਸੇ। ਫਿਰ ਕੀ ਕਰਨਾ ਜੀ, ਜਦੋਂ ਆਹ ਵੱਟਾਂ ਉਨੀਆਂ ਬਣ ਗਈਆਂ, ਫਿਰ ਇਹਨਾਂ ਨੂੰ ਆਪਸ ਵਿੱਚ ਦੋਨਾਂ ਸਿਰਿਆਂ ਨੂੰ ਸੀ ਦੇਣਾ। ਆਹ ਵਿਚਾਲੇ ਸੀਨ ਪੈ ਗਈ, ਇਹਨਾਂ ਨੂੰ ਸੀ ਦਿੱਤਾ ਆਪਸ ਵਿੱਚ, ਆਹ ਵਿਚਾਲੜੀ ਸੀਨ ਹੈ ਜੀ। ਇਹ ਤੋਂ ਉਸ ਤੋਂ ਪਹਿਲਾਂ ਸੱਚ ਸੌਰੀ, ਆਹ ਵਾਲੇ ਆਹ ਜੋਟੇ ਤੁਸੀਂ ਕੀ ਕਰਨੇ ਆ, ਇਸ ਪਾਸੇ ਜੋਟੇ ਚੱਕਣੇ ਆ, ਇੱਧਰੋਂ ਜੋਟੇ ਚੱਕ ਲਏ ਨਾਲ ਨਾਲ, ਇਹਨਾਂ ਨੂੰ ਮੁੜ ਕੇ ਉਨੇ ਹਿੱਸੇ 'ਚ ਵੰਡ ਲਓ ਜੀ। ਮੈਂ ਤਿੰਨਾਂ ਹਿੱਸਿਆਂ 'ਚ ਵੰਡਿਆ, ਜਿਵੇਂ ਇੱਧਰ ਅੱਠ ਕੁੰਡੇ ਪੁੱਠੇ ਰੱਖੇ, ਵਿਚਾਲੇ ਪੰਦਰਾਂ ਪੰਦਰਾਂ ਰੱਖੇ, ਇੱਥੇ ਤਿੰਨਾਂ ਤੋਂ ਇੱਕ ਇੱਕ ਬਣਾਤਾ, ਫਿਰ ਤਿੰਨਾਂ ਤੋਂ ਇੱਕ ਬਣਾਤਾ। ਆਹ ਵਾਲੀਆਂ ਇੰਨੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਕੁ ਸਲਾਈਆਂ ਪੁੱਠੀਆਂ ਵੱਟਾਂ ਪਈਆਂ ਨੌ ਕੁ, ਅਤੇ ਇਹ ਮਤਲਬ ਪੂਰਾ ਇੱਥੇ ਬੰਦ ਹੋ ਗਿਆ। ਇੱਥੇ ਤੁਸੀਂ ਕੋਈ ਫੁੱਲ ਲਾ ਸਕਦੇ ਆ, ਜਿਵੇਂ ਆਮ ਬੱਚਿਆਂ ਦੀਆਂ ਟੋਪੀਆਂ 'ਤੇ ਲੱਗੇ ਹੁੰਦੇ ਕੈਪ 'ਤੇ। ਇਹ ਵਾਲਾ ਹੁਣ ਅਸੀਂ ਹੁਣ ਇਹ ਮੁੜ ਕੇ ਬਾਅਦ 'ਚ ਇਹਨੂੰ ਸੀਤਾ ਜੀ ਆ ਪਿਛਲੇ ਪਾਸਿਓਂ। ਤਾਂ ਸੀਤਾ ਜੀ ਬਹੁਤ ਹੀ ਸੋਹਣੀ ਟੋਪੀ ਬਣ ਗਈ ਹੈ ਬੱਚਿਆਂ ਦੀ। ਬੱਚੇ ਦੇ ਸਿਰ 'ਤੇ ਇਸ ਤਰ੍ਹਾਂ ਦੇਣੀ ਹੈ, ਇਹ ਇਸ ਤਰ੍ਹਾਂ ਬੱਚੇ ਦੇ ਸਿਰ 'ਤੇ ਦੇਣੀ ਹੈ ਜੀ, ਬਹੁਤ ਸੋਹਣੀ ਲੱਗਦੀ ਹੈ। ਆਹ ਬਾਅਦ ਵਿੱਚ ਮੈਂ ਕਰੋਸ਼ੀਆ ਕਰਤਾ ਜੀ ਆਹ ਮਾੜਾ ਮਾੜਾ, ਤਾਂ ਜੋ ਆਹ ਸਾਰੀ ਜਿਹੜੀ ਇੱਕ ਭਾਣ ਇੱਕ ਬਣ ਜਾਵੇ ਆਹ ਵਾਲੀ। ਇਹਦੇ ਪਿਛਲੇ ਪਾਸੇ ਵੀ ਆਹ ਨਿੱਕਾ ਨਿੱਕਾ ਕਰੋਸ਼ੀਆ ਇੱਕ ਇੱਕ ਮਤਲਬ ਵਲ ਪਾ ਕੇ ਸਿੱਧਾ ਇੱਕ ਇੱਕ ਲਾਈਨ ਆਹ ਵਾਲੀ ਆਹ ਕਰਤੀ, ਤਾਂ ਜੋ ਸਾਰੀ ਹੋਰ ਸੋਹਣੀ ਫਿਨਿਸ਼ਿੰਗ ਆ ਜੇ, ਸਫਾਈ ਆ ਜੇ। ਲਓ ਜੀ, ਆਪਣੀ ਟੋਪੀ ਤਿਆਰ ਹੈ। ਉਮੀਦ ਕਰਦੀ ਹਾਂ ਤੁਸੀਂ ਪਸੰਦ ਕਰੋਗੇ। ਜਿਹੜੀ ਮੈਂ ਤੁਹਾਨੂੰ ਕਿਹਾ ਸੀਗਾ ਵੀ ਆਪਾਂ ਆਹ ਜਿਹੜੀਆਂ ਆਹ ਮੋਰੀਆਂ ਮੋਰੀਆਂ ਬਣਾ ਰਹੇ ਹਾਂ ਵੀ ਆਪਾਂ ਸੋਝ ਵਾਸਤੇ, ਦੇਖੋ ਹੁਣ ਤੁਸੀਂ ਚਾਰ ਚੁਫੇਰੇ ਆ ਗਈ ਆਹ ਵਾਲੀ ਚੀਜ਼, ਇਹ ਬਹੁਤ ਪਿਆਰੀ ਲੱਗਦੀ ਹੈ। ਇੱਕ ਉੱਪਰ ਵੀ ਹੈ, ਜਿਵੇਂ ਸਾਰੀ ਕੈਪ 'ਚ ਦੋ ਆ, ਇਹ ਇੱਕ ਇੱਥੇ ਆਈ ਹੈ। ਜਦੋਂ ਆਪਾਂ ਇਸ ਤਰ੍ਹਾਂ ਬੱਚੇ ਦੇ ਸਿਰ 'ਤੇ ਦੇਵਾਂਗੇ ਤਾਂ ਇਹ ਬਹੁਤ ਮਤਲਬ ਸੋਹਣੀ ਲੱਗਦੀ ਹੈ ਚਾਰ ਚੁਫੇਰੇ ਆਈ। ਉਮੀਦ ਕਰਦੀ ਹਾਂ ਜੀ ਕੈਪ ਨੂੰ ਪਸੰਦ ਕਰੋਗੇ। ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਲਈ। ਸਮਾਂ ਕੱਢਿਓ ਜੀ ਜ਼ਰੂਰ, ਨਾ ਕੋਈ ਪਤਾ ਲੱਗੇ ਕਿਤੇ ਕਮੈਂਟ ਕਰਿਓ ਜੀ, ਜਿੱਥੋਂ ਵੀ ਨਾ ਪਤਾ ਲੱਗਿਆ ਉੱਥੋਂ ਦੱਸਾਂਗੇ ਤੁਹਾਨੂੰ। ਜਦੋਂ ਇਹ ਸਿਰ 'ਤੇ ਲੈ ਲਈ ਬੱਚੇ ਨੇ, ਬਹੁਤ ਹੀ ਪਿਆਰੀ ਲੱਗੂਗੀ, ਬਹੁਤ ਹੀ ਸੋਹਣੀ ਬਣ ਗਈ ਹੈਗੀ। ਧੰਨਵਾਦ।